ਜ਼ਿਲ੍ਹਾ ਪਟਿਆਲਾ ਦੇ ਅਧੀਨ ਪੈਂਦੇ ਪਿੰਡ ਜਾਂਸਲਾ ਵਿਖੇ ਸਾਬਕਾ ਸਰਪੰਚ ਬ੍ਰਿਜ ਲਾਲ ਦੇ ਵੱਲੋਂ ਪਾਣੀ ਦੇ ਮਸਲੇ ਨੂੰ ਲੈ ਕੇ ਮੌਜੂਦਾ ਪੰਚਾਇਤ ਤੇ ਝੂਠੇ ਇਲਜ਼ਾਮ ਲਗਾਏ ਗਏ। ਉਹਨਾਂ ਕਿਹਾ ਕਿ ਪੰਚਾਇਤ ਦੀ ਅਣਗਹਿਲੀ ਦੇ ਕਾਰਨ ਪਿੰਡ ਦੇ ਕਈ ਘਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਜਿਸ ਦੇ ਕਾਰਨ ਉਹਨਾਂ ਨੂੰ ਪਾਣੀ ਦਾ ਟੈਂਕਰ ਮੰਗਵਾਉਣਾ ਪਿਆ, ਜਿਸ ਦੀ ਉਹਨਾਂ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਵੀ ਵਾਇਰਲ ਕੀਤੀ ਗਈ। ਪਰ ਦੂਜੇ ਪਾਸੇ ਇਸ ਮਸਲੇ ਤੇ ਸਫਾਈ ਦਿੰਦਿਆਂ ਪਿੰਡ ਦੇ ਮੌਜੂਦਾ ਸਰਪੰਚ ਰਵੀ ਨੇ ਕਿਹਾ ਕਿ ਬ੍ਰਿਜ ਲਾਲ ਦੇ ਵੱਲੋਂ ਲਗਾਏ ਗਏ ਇਲਜ਼ਾਮ ਸਰਾਸਰ ਬੇਬੁਨਿਆਦ ਹਨ। ਉਹ ਪੰਚਾਇਤੀ ਚੋਣਾਂ ਦੌਰਾਨ ਹੋਈ ਆਪਣੀ ਹਾਰ ਦਾ ਬਦਲਾ ਲੈਣ ਦੇ ਲਈ ਮੌਜੂਦਾ ਪੰਚਾਇਤ ਤੇ ਝੂਠੇ ਇਲਜ਼ਾਮ ਲਗਾ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਪਾਣੀ ਦੇ ਪਾਈਪਾਂ ਦੇ ਵਿੱਚ ਕੁਝ ਟੈਕਨੀਕਲ ਪ੍ਰੋਬਲਮ ਆਉਣ ਦੇ ਕਾਰਨ ਕੁਝ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚ ਰਿਹਾ ਸੀ, ਪਰ ਉਹਨਾਂ ਦੇ ਵੱਲੋਂ ਇਹ ਮਸਲਾ ਜਲਦ ਹੀ ਹੱਲ ਕਰ ਦਿੱਤਾ ਗਿਆ। ਸਰਪੰਚ ਰਵੀ ਨੇ ਕਿਹਾ ਕਿ ਪੰਚਾਇਤ ਦੇ ਅਕਸ ਨੂੰ ਖਰਾਬ ਕਰਨ ਲਈ ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਗਲਤ ਬਿਆਨਬਾਜ਼ੀ ਕੀਤੀ ਜਾ ਰਹੀ ਹੈ। ਇਸ ਮੌਕੇ ਪੰਚ ਫਜ਼ਲਦੀਨ ਨੇ ਬ੍ਰਿਜ ਲਾਲ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਕਿਸੇ ਵੀ ਕੰਮ ਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮ ਆਉਣਾ। ਪੰਚ ਫਜ਼ਲਦੀਨ ਨੇ ਕਿਹਾ ਕਿ ਬ੍ਰਿਜ ਲਾਲ ਨੇ ਆਪਣੇ ਘਰ ਦੇ ਮੈਂਬਰ ਹੀ ਟੈਂਕਰ ਕੋਲ ਖੜੇ ਕਰਕੇ ਵੀਡੀਓ ਵਾਇਰਲ ਕਰ ਦਿੱਤੀ। ਉਹਨਾਂ ਨੇ ਦੱਸਿਆ ਕਿ ਬ੍ਰਿਜ ਲਾਲ ਨੇ ਆਪਣੇ ਕਾਰਜਕਾਲ ਦੌਰਾਨ 5 ਸਾਲਾਂ ਦਾ ਪਾਣੀ ਦਾ ਬਿੱਲ ਨਹੀਂ ਭਰਿਆ, ਜਿਸ ਦੇ ਉਹਨਾਂ ਕੋਲ ਸਾਰੇ ਸਬੂਤ ਮੌਜੂਦ ਹਨ। ਬ੍ਰਿਜ ਲਾਲ ਦਾ ਇਲਜ਼ਾਮ ਸੀ ਕਿ ਪੰਚਾਇਤ ਵੱਲੋਂ ਪਾਣੀ ਦੇ ਬਿੱਲਾਂ ਲਈ ਪ੍ਰਤੀ ਘਰ 400 ਰੁਪਏ ਲਾਏ ਜਾ ਰਹੇ ਹਨ, ਜਿਸ ਦੇ ਜਵਾਬ ਦੇ ਵਿੱਚ ਸਰਪੰਚ ਰਵੀ ਨੇ ਕਿਹਾ ਕਿ ਉਹਨਾਂ ਨੇ ਪਾਣੀ ਦਾ ਬਿੱਲ 150 ਤੋਂ ਘਟਾ ਕੇ 100 ਰੁਪਏ ਕਰ ਦਿੱਤਾ ਹੈ। ਉਹਨਾਂ ਨੇ ਕਿਹਾ ਕਿ 400 ਰੁਪਏ ਦੇ ਵਿੱਚੋਂ ਅਸੀਂ 100 ਰੁਪਏ ਪਾਣੀ ਦਾ ਬਿੱਲ ਅਤੇ ਬਚੇ ਹੋਏ 300 ਰੁਪਏ ਦੇ ਵਿੱਚੋਂ ਆਪਰੇਟਰਾਂ ਦੀਆਂ ਤਨਖਾਹਾਂ ਅਤੇ ਮੇਨਟੇਨੈਂਸ ਦਾ ਖਰਚਾ ਕੱਢਣਾ ਹੈ। ਇਸ ਮੌਕੇ ਪੰਚ ਅਸ਼ਵਨੀ ਕੁਮਾਰ ਨੇ ਕਿਹਾ ਕਿ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਜੋ ਵੀਡੀਓ ਵਾਇਰਲ ਕੀਤੀ ਗਈ ਹੈ, ਉਹ ਸਰਾਸਰ ਗਲਤ ਹੈ। ਇਸ ਤਰ੍ਹਾਂ ਕਰਨ ਨਾਲ ਪਿੰਡ ਦੀ ਪੰਚਾਇਤ ਅਤੇ ਪਿੰਡ ਦਾ ਅਕਸ ਖਰਾਬ ਹੁੰਦਾ ਹੈ। ਅਸ਼ਵਨੀ ਕੁਮਾਰ ਨੇ ਕਿਹਾ ਕਿ ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਹੈ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਦੀਆਂ ਮੋਟਰਾਂ ਲੱਗੀਆਂ ਹੋਈਆਂ ਹਨ। ਜੇਕਰ ਪਾਣੀ ਨੂੰ ਲੈ ਕੇ ਕੋਈ ਪ੍ਰੋਬਲਮ ਆ ਗਈ ਸੀ ਤਾਂ ਉਹ ਆਪਣੇ ਘਰ ਤੋਂ ਪਾਣੀ ਭਰਨ ਲਈ ਕਹਿ ਦਿੰਦੇ, ਕਿਉਂਕਿ ਪੰਜਾਬ ਅੰਦਰ ਤਾਂ ਪਾਣੀ ਦੀਆਂ ਛਬੀਲਾਂ ਲਗਾਈਆਂ ਜਾਂਦੀਆਂ ਹਨ। ਇਸ ਤਰ੍ਹਾਂ ਪਾਣੀ ਦਾ ਟੈਂਕਰ ਮੰਗਵਾ ਕੇ ਵੀਡੀਓ ਬਣਾ ਕੇ ਉਸ ਨੂੰ ਵਾਇਰਲ ਕਰਨਾ ਬਹੁਤ ਹੀ ਨਮੋਸ਼ੀ ਵਾਲੀ ਗੱਲ ਹੈ। ਉਹਨਾਂ ਨੇ ਕਿਹਾ ਕਿ ਪਿੰਡ ਦੇ ਕਿਸੇ ਵੀ ਮੁੱਦੇ ਨੂੰ ਪੰਚਾਇਤ ਵਿੱਚ ਬੈਠ ਕੇ ਹੱਲ ਕਰ ਲੈਣਾ ਚਾਹੀਦਾ ਹੈ।
ਮੈਂ ਸਰਪੰਚ ਪਿੰਡ ਜਾਂਸਲੇ ਤੋਂ। ਕੁਝ ਦਿਨ ਪਹਿਲਾਂ ਕੁਝ ਲੋਕਾਂ ਨੇ ਪਿੰਡ ਦੇ ਖਿਲਾਫ ਗਲਤ ਬਿਆਨਬਾਜ਼ੀ ਦਿੱਤੀ ਸੀ ਤੇ ਗਲਤ ਅਫਵਾਹਾਂ ਉਡਾਈਆਂ ਹਨ ਕਿ ਪਿੰਡ ਦੀ ਪੰਚਾਇਤ ਕੰਮ ਨਹੀਂ ਕਰ ਰਹੀ ਤੇ ਪਿੰਡ ਦੇ ਕੁਝ ਘਰਾਂ 'ਚ ਪਾਣੀ ਨਹੀਂ ਆ ਰਿਹਾ। 5-7 ਦਿਨਾਂ ਤੋਂ ਇਹ ਪ੍ਰੋਬਲਮ ਸੀਗੀ।
5-7 ਦਿਨਾਂ ਤੋਂ ਪ੍ਰੋਬਲਮ ਸੀ?
ਹਾਂਜੀ, 5-7 ਦਿਨਾਂ ਤੋਂ ਕੁਝ 7-8 ਘਰਾਂ 'ਚ ਪ੍ਰੋਬਲਮ ਸੀ, ਉਹ ਅਸੀਂ ਸੋਲਵ ਕਰ ਦਿੱਤੀ ਹੈ। ਪਰ ਕੁਝ ਲੋਕਾਂ ਨੇ ਗਲਤ ਅਫਵਾਹਾਂ ਉਡਾਈਆਂ ਹਨ। ਸਭ ਤੋਂ ਪਹਿਲਾਂ ਜਿਹੜੇ ਸਰਦਾਰ ਜੀ ਸੀਗੇ ਬ੍ਰਿਜ ਲਾਲ ਮੰਗਾ ਜੀ, ਉਹਨਾਂ ਨੇ ਕਿਹਾ ਸੀਗਾ, ਉਹਨਾਂ ਨੇ ਸਾਡੀ ਪੰਚਾਇਤ ਤੇ ਐਲੀਗੇਸ਼ਨ ਲਾਇਆ ਜੀ ਪੰਚਾਇਤ ਕੰਮ ਨਹੀਂ ਕਰ ਰਹੀ। ਕਿਸੇ ਵੀ ਪਿੰਡ 'ਚ ਜਾ ਕੇ ਪੁੱਛ ਸਕਦੇ ਹੋ, ਸਭ ਵੀ ਕਿਸੇ ਤੋਂ ਵੀ ਪੁੱਛ ਸਕਦੇ ਹੋ ਵੀ ਅਸੀਂ ਕੰਮ ਕਰਦੇ ਸੀ, ਪੰਚਾਇਤ ਕੰਮ ਕਰ ਰਹੀ ਸੀ, ਨਹੀਂ ਕਰ ਰਹੀ ਸੀਗੀ।
ਸਤਿ ਸ਼੍ਰੀ ਅਕਾਲ, ਮੈਂ ਸੋਨੂ ਜਾਂਸਲਾ, ਪਿੰਡ ਜਾਂਸਲੇ ਦੇ ਵਿੱਚ ਖੜੇ ਹੋਏ ਹਾਂ। ਕੁਝ ਦਿਨ ਪਹਿਲਾਂ ਜਿਸ ਤਰੀਕੇ ਦੇ ਨਾਲ ਕੁਝ ਲੋਕਾਂ ਵੱਲੋਂ ਇੱਕ ਵੀਡੀਓ ਪਾਈ ਗਈ ਸੀ, ਸ਼ਰਾਰਤੀ ਜਿਹੜੇ ਅਨਸਰ ਸੀ, ਕਿਉਂਕਿ ਮੌਜੂਦਾ ਪੰਚਾਇਤ ਨੂੰ ਬਦਨਾਮ ਕਰਨ ਖਾਤਰ। ਸਾਡੇ ਨਾਲ ਸਰਪੰਚ ਖੜੇ ਆ, ਸਾਡੇ ਨਾਲ ਹੋਰ ਸਾਰੀ ਪੰਚਾਇਤ ਖੜੀ ਹੋਈ ਹੈ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵੀਡੀਓ ਪਾਈ ਹੈ, ਹਾਲਾਂਕਿ ਪਾਣੀ ਦਾ ਮਸਲੇ ਨੂੰ ਲੈ ਕੇ ਵੀਡੀਓ ਪਾਈ ਗਈ ਸੀ। ਪਾਣੀ ਕੋਈ ਕਮੀ ਨਹੀਂ ਹੈਗੀ ਪਿੰਡ ਦੇ ਵਿੱਚ, ਕੁਝ ਕਮੀਆਂ ਹੋ ਜਾਂਦੀਆਂ ਨੇ ਕਿ ਪਹਿਲਾਂ ਵੀ ਹੁੰਦੀ ਸੀ, ਟੈਂਕੀ ਖਰਾਬ ਹੋ ਜਾਏ, ਪਰ ਹੁਣ ਦੇਖਿਆ ਜਾਂਦਾ ਕਿ ਜਿਸ ਤਰੀਕੇ ਨਾਲ ਇੱਕ ਦੋ ਦਿਨ ਪਾਣੀ ਨਹੀਂ ਆਇਆ ਉੱਥੇ, ਜਿਸ ਤਰੀਕੇ ਦੇ ਨਾਲ ਜਿਹੜੇ ਉਹ ਲੋਕ ਸੀ, ਮੈਂ ਕਹਾ ਨਾਮ ਲੈ ਕੇ ਵੈਸੇ ਮੈਂ ਦੱਸ ਦਿੰਦਾ, ਐਵੇਂ ਹਾਈਲਾਈਟ ਵੈਸੇ ਕਰ ਰਹੇ ਹਾਂ ਆਪਾਂ, ਬ੍ਰਿਜ ਲਾਲ ਜੀ, ਕਰਨੈਲ ਸਿੰਘ, ਹਾਲਾਂਕਿ ਮੌਜੂਦਾ ਉਹ ਪਹਿਲਾਂ ਵੀ ਉਹ ਰਹੇ ਆ, ਸਾਬਕਾ ਮੈਂਬਰ ਰਹੇ ਨੇ ਕਰਨੈਲ ਸਿੰਘ। ਤੇ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਉਹਨਾਂ ਦੇ ਘਰੇ ਘਰੇ ਮੋਟਰ ਲੱਗੀ ਹੋਈ ਹੈ। ਅਗਰ ਤੁਸੀਂ ਭਲੇ ਦਾ ਕੰਮ ਕਰਨਾ ਸੀ ਤਾਂ ਮੋਟਰ ਤੇ ਪਾਣੀ ਭਰਾ ਦਿੰਦੇ। ਜੇ ਇੱਕ ਦੋ ਦਿਨ ਮਾੜੀ ਜਿਹੀ ਪ੍ਰੋਬਲਮ ਆ ਗਈ ਸੀ ਪੈਪਾਂ ਦੇ ਵਿੱਚ, ਪੰਚਾਇਤ ਲਗਾਤਾਰ ਆਪਣਾ ਕੰਮ ਕਰ ਰਹੀ ਸੀ। ਉਸ ਤੇ 2 ਦਿਨ ਪਹਿਲਾਂ ਵੀ ਪੈਪ ਪਟਵਾਈ ਗਈ ਸੀ, ਗਲੀਆਂ ਜਾ ਕੇ ਚੈੱਕ ਕਰਿਓ। ਹਾਲਾਂਕਿ ਪ੍ਰੋਬਲਮ ਸੋਲਵ ਹੋ ਚੁੱਕੀ। ਜਿਸ ਤਰੀਕੇ ਦੇ ਨਾਲ ਇਹਨਾਂ ਨੂੰ ਇੱਕ ਕੰਟਰੋਵਰਸੀ ਕਰਨਾ ਜਾਂ ਮਾੜੀ ਉਹ ਕਰਨਾ ਜਾਂ ਪਿੰਡ ਦੇ ਵਿੱਚ ਮਾੜੀ ਛਵੀ ਦਿਖਾਉਣਾ, ਲੋਕਾਂ ਦੇ ਵਿੱਚ ਗਲਤ ਪ੍ਰਭਾਵ ਜਾਂਦਾ। ਹਾਲਾਂਕਿ ਬੋਲਣ ਦਾ ਹੱਕ ਸਭ ਨੂੰ ਹੈ, ਪਰ ਇੱਕ ਮਾੜੀ ਛਵੀ ਜਾਂਦੀ ਹੈ ਪਿੰਡ ਜਾਂਸਲਾ ਦੀ। ਜੇ ਤੁਸੀਂ ਇੰਨਾ ਕੰਮ ਕਰਨੇ ਵਾਲੇ ਹੋ ਤਾਂ ਫਿਰ ਜਿਨ੍ਹਾਂ ਦੇ ਘਰੇ ਘਰੇ ਮੋਟਰ ਲੱਗੀ ਹੈ, ਉੱਥੇ ਖੜ੍ਹ ਕੇ ਵੀਡੀਓ ਬਣਾ ਰਹੇ ਸੀ, ਯਾਰ ਮੋਟਰ ਤੇ ਪਾਣੀ ਭਰਾ ਦਿੰਦੇ ਤੁਸੀਂ। ਆਪਣੇ ਪੰਜਾਬੀ ਤਾਂ ਛਬੀਲਾਂ ਲਾਉਂਦੇ ਆ, ਤੁਸੀਂ ਇੱਕ ਦਿਨ ਵਾਸਤੇ ਕੈਂਟਰ ਮੰਗਾ ਕੇ ਤੁਸੀਂ ਲੋਕਾਂ ਦੀ ਨਜ਼ਰਾਂ ਦੇ ਵਿੱਚ ਚੰਗਾ ਬਣ ਰਹੇ ਹੋ। ਇਸ ਕਰਕੇ ਜੇ ਕੋਈ ਵੀ ਮਸਲਾ ਹੁੰਦਾ, ਮੈਂ ਕਿਹਾ ਪਿੰਡ ਦੇ ਵਿੱਚ ਬੈਠ ਕੇ ਪੰਚਾਇਤ ਦੇ ਨਾਲ ਹੋ ਜੇ ਤਾਂ ਵਧੀਆ ਗੱਲ ਹੈ, ਉਸ ਨੂੰ ਹਾਈਲਾਈਟ ਨਾ ਕਰੋ, ਕਿਉਂਕਿ ਕਿਤੇ ਨਾ ਕਿਤੇ ਉਂਗਲਾਂ ਤੁਹਾਡੇ ਤੇ ਵੀ, ਜਿਸ ਟਾਈਮ ਆਪਾਂ ਕਿਸੇ ਦੇ ਵੱਲ ਇੱਕ ਉਂਗਲ ਚੱਕਦੇ ਹਾਂ ਤਾਂ ਚਾਰ ਉਂਗਲਾਂ ਉਹਦੇ ਵੱਲ ਆਪ ਰਹਿੰਦੀਆਂ। ਇਸ ਕਰਕੇ ਜਵਾਬ ਦੇ ਲਈ, ਹਾਜ਼ਰੀ ਦੇ ਲਈ ਤੁਸੀਂ ਵੀ ਤਿਆਰ ਰਹਿਣਾ, ਫਿਰ ਇਹਨਾਂ ਦੇ ਲਈ ਵੀ ਜਵਾਬ ਹੋਣਗੇ ਤਿਆਰ, ਕਿਉਂਕਿ ਇਹ ਤਾਂ ਖੜੇ ਨੇ, ਤੇ ਤੁਹਾਡੇ ਲਈ ਫਿਰ ਤੁਸੀਂ ਵੀ ਤਿਆਰ। ਜਿਸ ਤਰੀਕੇ ਦੇ ਨਾਲ ਮੈਂ ਪਤਾ ਕੀਤਾ ਕਿ ਘਰ ਘਰ ਜਾ ਕੇ ਤੁਸੀਂ ਕਿਹਾ ਆ ਜਾਓ ਬਾਲਟੀਆਂ ਲੈ ਕੇ, ਪਾਣੀ ਦਾ ਟੈਂਕਰ ਆਇਆ। ਉਹ ਯਾਰ ਜੇ 15 ਦਿਨ ਤੇ ਤੁਹਾਡਾ ਦੂਸਰੇ ਦਿਨ ਵੀ ਨਹੀਂ ਟੈਂਕਰ ਆਇਆ ਹੈਗਾ, ਇੱਕ ਦਿਨ ਵਾਸਤੇ ਬਸ ਸੋਸ਼ਲ ਮੀਡੀਆ ਤੇ ਤੁਸੀਂ ਬਸ ਆਪਣੇ ਆਪ ਨੂੰ ਹਾਈਲਾਈਟ ਕਰਨਾ ਚਾਹੁੰਦੇ ਸੀ ਕਿ ਵੀਡੀਓ ਬਣਾ ਕੇ ਦੇਖੋ ਜੀ। ਉਹ ਜਿਨ੍ਹਾਂ ਦੇ ਘਰੇ ਪਾਣੀ ਦੀ ਲੋੜ ਸੀ ਉਹ ਕਹਿੰਦੇ ਸਾਨੂੰ ਤਾਂ ਕੋਈ ਕਮੀ ਨਹੀਂ, ਖੁਦ ਕਹਿੰਦੇ ਬ੍ਰਿਜ ਲਾਲ ਨੇ ਸਾਡੇ ਘਰ ਆ ਕੇ ਕਿਹਾ ਕਿ ਬਾਲਟੀਆਂ ਲੈ ਕੇ ਆ ਜਾਓ, ਪਾਣੀ ਭਰ ਰਿਹਾ। ਮੈਂ ਪਤਾ ਕੀਤਾ, ਠੀਕ ਹੈ ਨਾ। ਇਸ ਕਰਕੇ ਕੋਈ ਵੀ ਐਦਾਂ ਦੀ ਉਹ ਨਾ ਕਰੋ ਕਿ ਜਿਸ ਤਰੀਕੇ ਦੇ ਨਾਲ ਤੁਹਾਡੇ ਤੇ ਵੀ ਗੱਲ ਉਂਗਲ ਉੱਠੇ।
ਮੈਂ ਫਜ਼ਲਦੀਨ, ਪਿੰਡ ਜਾਂਸਲਾ, ਪੰਚ। ਤੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀਗੀ ਜੀ ਪਾਣੀ ਦੇ ਮਸਲੇ ਤੇ, ਤੇ ਜਿਹਦੇ ਵਿੱਚ ਉਹ ਸਰਦਾਰ ਜੀ ਤੇ ਦੋ ਤਿੰਨ ਬੰਦੇ ਹੋਰ ਸੀਗੇ, ਬ੍ਰਿਜ ਲਾਲ ਸਰਦਾਰ ਜੀ ਤੇ ਦੋ ਤਿੰਨ ਬੰਦੇ ਹੋਰ ਸੀਗੇ, ਤੇ ਉਹਨਾਂ ਨੇ ਇੱਕ ਟੈਂਕਰ ਲਗਾ ਕੇ ਨਾ ਪਾਣੀ ਦੀ ਵੀਡੀਓ ਵਾਇਰਲ ਕੀਤੀ ਸੀਗੀ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਦਾ ਇਸ਼ੂ ਹੈਗਾ ਜੀ। ਜਦ ਕਿ ਐਸਾ ਕੁਝ ਨਹੀਂ ਹੈ। ਇੱਕ ਦੋ ਦਿਨ ਪਾਣੀ ਨਹੀਂ ਆਇਆ, ਆਪਾਂ ਹੀ ਮੰਨਦੇ ਹਾਂ। ਦੇਖੋ, ਟੈਕਨੀਕਲ ਪ੍ਰੋਬਲਮ ਕਿਤੇ ਵੀ ਹੋ ਸਕਦੀ ਹੈ।
ਜੀ।
ਹਾਂਜੀ। ਉਦੋਂ ਬਾਅਦ ਕੀ ਹੋਇਆ, ਅਸੀਂ ਸਾਰੇ ਪਿੰਡ ਦੀ ਚੈਕਿੰਗ ਕੀਤੀ, ਸਾਨੂੰ ਕੁਛ ਨੁਕਸ ਜਿਹੜਾ ਹੈ ਕੋਈ ਦਿਖਿਆ ਨਹੀਂ। ਆਪਾਂ ਸਾਰੇ ਤਿੰਨ ਚਾਰ ਜਗ੍ਹਾ ਤੋਂ ਖੱਡੇ ਖੁੱਡੇ ਪਟਵਾਏ, ਸਾਨੂੰ ਕੁਛ ਨਜ਼ਰ ਨਹੀਂ ਆਇਆ। ਪਰ ਫਿਰ ਵੀ ਆਪਾਂ ਬਹੁਤ ਜ਼ਿਆਦਾ ਚੈਕਿੰਗ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਕਿਤੇ ਪਾਈਪ ਦੇ ਵਿੱਚ ਪ੍ਰੋਬਲਮ ਹੈਗੀ ਹੈ। ਹਾਂਜੀ, ਕਨੈਕਸ਼ਨ ਕਿਤੇ ਬਲੌਕ ਸੀਗਾ ਜੀ, ਫਿਰ ਆਪਾਂ ਉਹਨੂੰ ਪਟਵਾਇਆ ਤੇ ਉਹਦੇ ਵਿੱਚ ਨਾ ਪੱਥਰ ਫਸੇ ਹੋਏ ਸੀਗੇ। ਉਸ ਕਰਕੇ ਦੇਖੋ, ਟੈਕਨੀਕਲ ਪ੍ਰੋਬਲਮ ਕਿਤੇ ਵੀ ਆ ਸਕਦੀ ਹੈ। ਹੁਣ ਬੰਦਾ ਗੱਡੀ ਕਢਾ ਕੇ ਲਿਆਂਦਾ, ਸ਼ਾਮ ਨੂੰ ਐਕਸੀਡੈਂਟ ਹੋ ਜਾਂਦਾ ਹੈ ਨਾ, ਐਸਾ ਕੁਝ ਨਹੀਂ ਹੈ। ਤੇ ਇਹ ਦੇਖੋ, ਇਹ ਪੱਥਰ ਜਿਹੜੇ ਸੀਗੇ ਫਸੇ ਸੀਗੇ ਉਹਦੇ ਵਿੱਚ, ਪਾਈਪ ਦੇ ਵਿੱਚ, ਹੈਂ। ਤੇ ਆਪਾਂ ਠੀਕ ਕਰਵਾ ਦਿੱਤੇ।
ਕਿੰਨੇ ਦਿਨ ਲੱਗੇ ਤੀ ਇਹ ਉਹ ਕਰਨ ਦੇ ਵਿੱਚ, ਪ੍ਰੋਬਲਮ ਸੋਲਵ ਹੋਣ ਨੂੰ?
4 ਕੁ ਦਿਨ, ਮੈਕਸਿਮਮ 4 ਦਿਨ ਜੀ। ਤੇ ਰਹੀ ਗੱਲ ਉਹਨਾਂ ਨੇ ਤਾਂ ਦੂਜੇ ਦਿਨ ਇੱਕ ਜਿੱਦਾਂ ਕਹਿੰਦੇ ਨੇ ਵੀ ਸ਼ੋਸ਼ੇਬਾਜ਼ੀ ਕਰਨੀ ਸੀਗੀ ਜੀ, ਆਪਣਾ ਨਾਮ ਜਿੱਦਾਂ ਕਹਿੰਦੇ ਹਾਰੇ ਹੋਏ ਸੀਗੇ ਜੀ, ਬੜੇ ਬੁਰੀ ਤਰ੍ਹਾਂ ਪਿੰਡ ਵਾਲੇ ਨੇ ਹਰਾਏ ਨੇ ਜੀ ਉਹ। ਇਹ ਤਾਂ ਪਿੰਡ ਦਾ ਇਹ ਫਤਵਾ ਇੱਕ ਤਰ੍ਹਾਂ ਦਾ ਹੈ ਨਾ ਜੀ। ਤੇ ਜੋ ਕੋਈ ਅੱਛਾ ਕੰਮ ਕਰੇਗਾ, ਪਿੰਡ ਵਾਲੇ ਉਹਨੂੰ ਚੁਣਨਗੇ। ਅਸੀਂ ਅੱਛਾ ਕੰਮ ਕਰਾਂਗੇ, ਸਾਨੂੰ ਪਿੰਡ ਵਾਲੇ ਚੁਣਨਗੇ, ਅੱਗੇ ਵੀ ਚੁਣਨਗੇ। ਪਹਿਲਾਂ ਵੀ ਇਹਨਾਂ ਦੇ ਦਾਦਾ ਜੀ ਵੀ ਸਰਪੰਚ ਰਹੇ ਆ ਹੁਣ ਤੱਕ ਪਿੱਛੇ, ਹੈ ਜੀ। ਤੇ ਇਸ ਕਰਕੇ ਅੱਛਾ ਕੰਮ ਆਪਾਂ ਤਾਂ ਇਹੀ ਉਹਨਾਂ ਨੂੰ ਵੀ ਇਹੀ
ਨਹੀਂ, ਪਿੰਡਾਂ ਵਾਲਿਆਂ ਨਾਲ, ਹੋਰਾਂ ਨਾਲ, ਜਿੱਥੇ ਵਾਰਡ ਦੇ ਵਿੱਚ ਵੀਡੀਓ ਬਣਾਈ ਗਈ ਸੀ, ਉਹਨਾਂ ਨਾਲ ਗੱਲਬਾਤ ਕਰੀ ਵੀ ਪਾਣੀ ਦੀ ਵੀ ਤੁਸੀਂ ਵੀਡੀਓ ਕਿਉਂ ਬਣਾਈ ਗਈ, ਕਿਸ ਤਰ੍ਹਾਂ ਆਇਆ, ਫਿਰ ਉਹਨਾਂ ਨੇ ਜਾਣ
ਉਹ ਨਹੀਂ ਜੀ, ਨਹੀਂ, ਉਹ ਤਾਂ ਉਹਨਾਂ ਦੇ ਨਾ ਆਪਣਾ ਆਪਣਾ ਉਹਨਾਂ ਦਾ ਸਿਰਫ ਘਰ ਘਰ ਦਾ ਹੀ ਸੀਗੇ, ਮਤਲਬ ਕਿ ਲੇਡੀਜ਼ ਵੀ ਉਹਨਾਂ ਦੇ ਘਰ ਦੀ ਸੀਗੀ ਸਾਰੀ। ਤੇ ਜਿਹੜੇ ਸਾਡੇ ਦੋ ਬੰਦੇ, ਤਿੰਨ ਬੰਦੇ ਐਂਟੀ ਆ, ਤੁਸੀਂ ਦੇਖਿਆ ਹੋਵੇਗਾ ਵੀਡੀਓ, ਸਿਰਫ ਚਾਰ ਚਾਰ ਬੰਦੇ ਨੇ ਜੀ, ਪੰਜ ਬੰਦੇ ਸੀਗੇ ਟੋਟਲ। ਤੇ ਉਹ ਪੰਜੇ ਬੰਦੇ ਉਹ ਸਾਡੇ ਐਂਟੀ ਨੇ। ਅਗਰ ਵਿੱਚ ਕੋਈ ਦੇਖਿਆ ਕੋਈ ਪਿੰਡ ਦਾ ਹੋਰ, ਤੁਸੀਂ ਜਾ ਕੇ ਪਤਾ ਕਰੋ ਕਿਸੇ ਪਿੰਡ 'ਚ, ਫਿਰ ਤਾਂ ਹੁੰਦਾ ਵੀ ਲੈ ਵੀ ਪਿੰਡ ਦਾ ਮਹੱਲਾ ਇਕੱਠਾ ਹੋ ਗਿਆ, ਫਿਰ ਤਾਂ ਹੁੰਦਾ ਸਾਨੂੰ ਵੀ ਚਲੋ ਪਿੰਡ ਦਾ ਮਹੱਲਾ ਪੂਰਾ ਪਿੰਡ ਇਕੱਠਾ ਹੈ ਜੀ, ਵਾਕਈ ਕੋਈ ਪ੍ਰੋਬਲਮ ਹੈਗੀ ਆ। ਉਹ ਚਾਰ ਪੰਜ ਬੰਦੇ ਤਾਂ ਤੁਹਾਨੂੰ ਪਤਾ ਇੰਨੇ ਪਿੰਡ ਦੇ ਵਿੱਚ ਇੰਨੇ ਛੋਟੇ ਮੋਟੇ ਤੇ ਚੱਲਦੇ ਰਹਿੰਦਾ ਕੰਮ।
ਅੱਛਾ, 2 ਮਹੀਨਿਆਂ ਦੇ ਵਿੱਚ ਹੀ ਇਦਾਂ ਇਲਜ਼ਾਮ ਲਗਾਉਣਾ, ਕਿਆ ਕਹੋਗੇ ਤੁਸੀਂ ਕਿ ਜਿਹੜੇ ਵਿਰੋਧੀ
ਮੈਂ ਤੁਹਾਨੂੰ ਦੱਸਿਆ ਨਾ, ਉਹ ਬੜੇ ਬੁਰੇ ਤਰੀਕੇ ਨਾਲ ਹਰਾਏ ਨੇ ਜੀ ਪਿੰਡ ਨੇ, ਬਹੁਤ ਬੁਰੇ ਤਰੀਕੇ ਨਾਲ, ਠੀਕ ਹੈ। ਤੇ ਉਹਨਾਂ ਤੋਂ ਤਾਂ ਹੁਣ ਜਿੱਦਾਂ ਕਹਿੰਦੇ ਹਜੇ ਹਜੇ ਤੱਕ ਉਹਨਾਂ ਦੇ ਹੰਝੂ ਜਿਹੜੇ ਨਾ ਸੁੱਕੇ ਨਹੀਂ ਹੈਗੇ ਜੀ। ਠੀਕ ਹੈ, ਪਾਣੀ ਦਾ ਕੋਈ ਮਸਲਾ ਨਹੀਂ ਹੈ, ਤੁਸੀਂ ਪਿੰਡ 'ਚ ਜਾ ਕੇ ਜਿੱਥੇ ਮਰਜ਼ੀ ਪਤਾ ਕਰ ਸਕਦੇ ਹੋ, ਪ੍ਰੋਪਰ ਪਿੰਡ ਦੇ ਵਿੱਚ ਜਿਹੜਾ ਹੈਗਾ ਪਾਣੀ ਫੁੱਲ ਚੱਲਿਆ ਹੈ। ਰਹੀ ਗੱਲ, ਉਹਨਾਂ ਨੇ ਐਲੀਗੇਸ਼ਨ ਲਗਾਇਆ ਸੀਗਾ ਸਾਡੇ ਪੰਚਾਇਤ ਤੇ, ਬ੍ਰਿਜ ਲਾਲ ਜੀ ਨੇ, ਕਿ ਵੀ 4-400 ਰੁਪਿਆ ਜਿਹੜੇ ਹੈ ਨਾ ਇਹਨਾਂ ਨੇ ਲਗਾਇਆ ਹੋਇਆ, 400 ਰੁਪਏ ਲਗਾਇਆ ਸੀ। ਕੀ ਹੈਗਾ, ਪਿਛਲੇ 3 ਮਹੀਨੇ ਦਾ ਜਿਹੜਾ ਹੈ ਨਾ 100, ਅਸੀਂ 100 ਰੁਪਏ ਮਹੀਨਾ ਰੱਖਿਆ ਹੋਇਆ ਹੈਗਾ ਪਾਣੀ ਦਾ, ਠੀਕ ਹੈ, ਜੋ ਕਿ ਜਾਇਜ਼ ਆ ਹਰ ਇੱਕ ਜਗ੍ਹਾ, ਮਤਲਬ ਕਿ ਇਹੀ ਹੈਗਾ ਸਿਸਟਮ ਹਾਂ, ਕਿਤੇ ਘੱਟ ਕਿਤੇ ਵੱਧ। ਤੇ ਅਸੀਂ 100 ਰੁਪਏ ਲਗਾਇਆ ਪਿੰਡ ਦੇ ਪਾਣੀ ਦਾ। ਤੇ ਪਿਛਲਾ ਵੀ ਚਲੋ ਜਿਹਨਾਂ ਨਹੀਂ ਦਿੱਤਾ ਜਾਂ ਜਿਹਨਾਂ ਦਿੱਤਾ ਹੈ ਵੀ ਚਲੋ ਕੋਈ ਗੱਲ
ਤੁਹਾਡੇ ਕੋਲ ਕੀ ਪ੍ਰੂਫ ਹੈ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ ਪਾਣੀ?
ਆਹ ਸਾਡੇ ਕੋਲ ਰਜਿਸਟਰ ਹੈ ਜੀ। ਉਹ ਬ੍ਰਿਜ ਲਾਲ ਜੀ ਨੇ ਪਿਛਲੇ 5 ਸਾਲ ਤੋਂ ਬਿੱਲ ਨਹੀਂ ਦਿੱਤਾ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਬ੍ਰਿਜ ਲਾਲ ਬਾਰੇ ਕਿ ਜੋ ਵੀਡੀਓ ਵਾਇਰਲ ਹੋਈ ਹੈ?
ਬਿਲਕੁਲ ਬਿਲਕੁਲ, ਉਹ ਤਾਂ ਗਲਤ ਅਫਵਾਹਾਂ ਉਡਾਈਆਂ ਉਹਨਾਂ ਨੇ ਵੀ ਉਹਨਾਂ ਨੇ ਅੱਜ ਤੱਕ 5 ਸਾਲਾਂ ਤੋਂ ਕੋਈ ਬਿੱਲ ਨਹੀਂ ਭਰਿਆ। ਉਹ ਜਿਹੜੇ ਕਹਿ ਰਹੇ ਨੇ ਵੀ 4 2 ਮਹੀਨੇ ਦੀ ਪੰਚਾਇਤ ਬਣ, 2-3 ਮਹੀਨੇ ਦਾ ਪੰਚਾਇਤ ਵਿੱਚ 400 ਇਕੱਠਾ ਕਰਨ ਨੇ। ਅਸੀਂ 100 ਰੁਪਏ ਮਹੀਨਾ ਬਿੱਲ ਲਾਇਆ, ਪਹਿਲਾਂ 150 ਸੀ, ਅਸੀਂ 100 ਕਰਤਾ ਤੇ ਅਸੀਂ 400 ਇਸ ਲਈ ਇਕੱਠਾ ਕਰ ਰਹੇ ਹਾਂ, 100 100 ਰੁਪਏ ਮਹੀਨੇ 300 ਰੁਪਏ ਅਸੀਂ ਆਪਰੇਟਰ ਦੀ ਤਨਖਾਹ ਦੇਣੀ ਸੀ ਤੇ ਕੁਝ ਤੇ 100 ਰੁਪਏ ਅਸੀਂ ਮੇਨਟੇਨੈਂਸ ਵਾਸਤੇ ਇਕੱਠਾ ਕਰਨਾ ਸੀ ਲਾਇਆ ਸੀ, ਤਾਂ ਇਸ ਕਰਕੇ ਅਸੀਂ 400 ਰੁਪਏ ਇਕੱਠਾ ਕਰ ਰਹੇ ਸੀ।
ਫਿਰ ਹੁਣ ਪ੍ਰੋਬਲਮ ਸੋਲਵ ਹੋ ਗਈ?
ਹਾਂਜੀ, ਪ੍ਰੋਬਲਮ ਸੋਲਵ ਹੋ ਗਈ। ਕਿਸੇ ਦੇ ਕਨੈਕਸ਼ਨ 'ਚ ਕਨੈਕਸ਼ਨ ਬਲੋਕ ਹੋਇਆ ਹੋਇਆ ਸੀ, ਇਸ ਕਰਕੇ 7-8 ਘਰਾਂ 'ਚ ਪਾਣੀ ਨਹੀਂ ਜਾ ਰਿਹਾ ਸੀਗਾ। ਇਸ ਕਰਕੇ ਉਹ ਗਲਤ ਅਫਵਾਹ ਉਡਾ ਰਹੇ ਹਨ ਕਿ ਪੰਚਾਇਤ ਕੰਮ ਨਹੀਂ ਕਰ ਰਹੀ ਹੈ।